ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋ ਅੱਜ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਨਾਕਮਸਤਕ ਹੋਏ ਆ। ਔਰ ਅਰਦਾਸ ਬੇਨਤੀ ਕੀਤੀ ਹੈ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਆਪਾਲ ਪਖ ਸਾਹਿਬ ਦੇਤੇ ਅਤੇ ਜੰਗੀ ਸ਼ਹੀਦ ਜੀ ਉਹਨਾਂ ਦੀ ਯਾਦਗਾਰ ਦੇ ਉੱਤੇ ਕਿ ਪੰਥ ਹਮੇਸ਼ਾ ਅਣਟੜ ਦੀ ਕਲਰ ਵਿੱਚ ਰਹੇ। ਔਰ ਪੰਥ ਦੀ ਸੇਵਾ ਕਰਨ ਦਾ ਉਜਤਨੇਦਾਰ ਜਗਤਾਰ ਸਿੰਘ ਮਹਿਵਾਰਾ ਜੀ ਦੀ ਗેરਹਾਜ਼ਰੀ ਵਿੱਚ ਜਿਹੜੀ ਸੰਗਤਾਂ ਨੇ ਡਿਊਟੀ ਲਈ ਉਹ ਸੇਵਾ ਕਰਨ ਦਾ ਬਲ ਤੇ ਬੁੱਧੀ ਸਾਨੂੰ ਬਖਸ਼ੇ ਅਸੀਂ ਜਿਹੜੀ ਸਾਡੀ ਡਿਊਟੀ ਲੱਗੀ ਹੈ ਬੜੀ ਇਮਾਨਦਾਰੀ ਦੇ ਨਾਲ ਬੜੀ ਸਿੱਤਤ ਦੇ ਨਾਲ ਔਰ ਚੜ੍ਹਦੀ ਕਲਾ ਦੇ ਨਾਲ ਅਸੀਂ ਨਿਭਾ ਕੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾ ਸਕੀਏ ਇਹ ਅੱਜ ਅਰਦਾਸ ਬੇਨਤੀ ਕੀਤੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸ੍ਰੀ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜ ਕੀਤਾ ਗਿਆ ਚੰਗੀ ਗੱਲ ਹੈ ਪਰ ਜਿੱਥੇ ਜਾਏ ਵੇਹ ਮੇਰਾ ਸਤਿਗੁਰ ਸੋਤਾਨ ਸੁਹਾਵਾ RAM ਰਾਜ ਇਹ ਨਗਰ ਇਹ ਪੂਰੇ ਦਾ ਪੂਰਾ ਪੰਜਾਬ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਸ਼ਰਨੁ ਪਏ ਨੇ ਜਹ ਜਿੱਥੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਇਹ ਪਵਿੱਤਰ ਹੈ ਇਹ ਧਰਤੀ ਤੋਂ ਪਵਿੱਤਰ ਹੋਰ ਕੋਈ ਧਰਤੀ ਨਹੀਂ ਇੱਥੇ ਗੁਰੂਆਂ ਪੀਰਾਂ ਨੇ ਸੱਚ ਦਾ ਬੀਜ ਬੀਜਿਆ ਔਰ ਜ਼ੁਲਮ ਦੇ ਖਿਲਾਫ ਬਹੁਤ ਵੱਡੀ ਆਵਾਜ਼ ਬੁਲੰਦ ਕੀਤੀ ਹੈ ਔਰ ਸਿੱਖ ਕੌਮ ਨੂੰ ਇੱਕ ਮਾਰਗਦਰਸ਼ਨ ਜਿੱਤਾ ਜਿਹਦੇ ਉੱਤੇ ਹਮੇਸ਼ਾ ਜਿਹੜੀ ਸਿੱਖ ਕੌਮ ਆ ਮਾਣ ਵੀ ਕਰਦੀ ਹੈ ਅਤੇ ਚੱਲਣ ਵਿੱਚ ਖੁਸ਼ੀ ਮਹਿਸੂਸ ਕਰਦੀ ਹੈ। ਜਿਵੇਂ ਕਿ ਇਸ ਵਾਰ ਸੰਗਤਾਂ 350 ਸਾਲਾਂ ਜਿਵੇਂ ਕਿ ਸਮਾਗਮਸ਼ਤਾਪਨੀ ਮਨਾ ਰਹੀਆਂ ਨੇ ਤੇ ਇਸ ਵਾਰ ਜਿਹੜਾ ਕਿ ਹਵਾਰਾ ਜੀ ਵੱਲੋਂ ਕਿਹਾ ਗਿਆ ਕਿ ਪਵਿੱਤਰ ਸ਼ਹਿਰ ਦਰਬੇ ਦਿੱਤੇ ਜਾਣ ਤਾਂ ਸਿੱਖਨ ਤਾਂ ਇਸ ਨੂੰ ਜਿਹੜਾ ਕਿ ਕਰਨ ਜ਼ਰੂਰੀ ਹੈ। ਬਹੁਤ ਚੰਗੀ ਗੱਲ ਮੈਂ ਇਹ ਅਰਦਾਸ ਕਰਦਾ ਹਾਂ। ਕਿ ਉਹ ਵੀ ਤਰ درجہ ਦੇਣ ਵਾਸਤੇ ਸੇਕਾ ਕੋਦ ਸਮਰਾਥ ਹੋਣ ਨਾ ਕਿ ਅਸੀਂ ਕਿਸੇ ਦੇ ਅੱਗੇ ਹੱਥ ਜੋੜ ਕੇ ਕਿਸੇ ਸਰਕਾਰ ਨੂੰ ਕਹੀਏ ਸਾਡਾ ਰਾਜ ਇੱਥੇ ਰਾਜ ਕਹਿੰਦਾ ਔਰ ਧਾਰਮਿਕ ਤੌਰ ਤੇ ਜਿਹੜਾ ਸੋਚਾ ਪ੍ਰਬੰਧ ਹੈ ਉਹ ਚਾਹੁੰਦੇ ਜਿੱਥੋਂ ਸਾਡੇ ਔਮ ਨੂੰ ਔਰ ਗੈਰ ਸिखਾਨੋਂ ਵੀ ਸੇਧ ਮਿਲੇ ਔਰ ਉਹਨਾਂ ਦਾ ਜਿਹੜਾ ਕੀਵਨ ਆ ਉਹ ਸਫਲ ਹੋਵੇ। ਦਿੱਲੀ ਤੇ ਨਹੀਂ ਸਰਕਾਰ ਵੱਲੋਂ ਅਕਤੂਬ ਦੇ ਮਨਾਉਣ ਨੂੰ ਲੈ ਕੇ ਇੱਕ ਸਮਾਗਮ ਹੋਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਨੱਚ ਕੇ ਵਿਖਾਇਆ ਗਿਆ ਇਸ ਤਰ੍ਹਾਂ ਨੂੰ ਲੈ ਕੇ ਕਾਫੀ ਜਿਹੜੇ ਕਿਸਮਾਂ ਨੇ ਇਤਰਾਜ ਵੀ ਕੀਤਾ ਜਿਸ ਨੇ ਦੇਖੋ ਸਰਕਾਰਾਂ ਦਾ ਆਪਣਾ ਕੰਮ ਹੁੰਦਾ ਹੈ ਪੰਥ ਦਾ ਆਪਣਾ ਕੰਮ ਆ। ਉਹਨਾਂ ਦਾ ਰਸਤਾ ਵੱਖਰਾ ਹੈ ਸਾਡਾ ਵੱਖਰਾ ਹੈ। ਪਰ ਪੰਥ ਦੀ ਹਮੇਸ਼ਾ ਸਰਕਾਰਾਂ ਦੇ ਨਾਲ ਮੌਕੇ ਦੀਆਂ ਸਰਕਾਰਾਂ ਦੇ ਨਾਲ ਟੱਕਰ ਹੀ ਰਹੀ ਅਸੀਂ ਉਹਨੂੰ ਚੰਗਾ ਥੋੜੀ ਕਹਿ ਸਕਾਂਗੇ ਇਹ ਬਹੁਤ ਮਾਰੀਆਂ ਗੱਲਾਂ ਹੈ ਇਹ ਤਾਂ ਸਿੱਖ ਕੌਮ ਦਾ ਮੂੰਹ ਚੜਾਉਣ ਵਾਲੀ ਗੱਲ ਹੈ ਕੋਈ ਗੱਲ ਨਹੀਂ ਮਹਾਰਾਜ ਸ਼ਕਤੀ ਬਖਸ਼ ਸਭ ਕੁਝ ਪੰਥ ਦੇ ਹਵਾਲੇ ਹੋਵੇ ਸਾਰਾ ਕੁਝ ਠੀਕ ਹੋਊਗਾ